ਦੇਖੋ ਵੀਰੇ, ਮੈਡਲ ਤਾਂ ਮੈਂ ਅਚੀਵ ਕਰ ਲਏ, ਲੇਕਿਨ ਕਿਤੇ ਨਾ ਕਿਤੇ ਸਰਕਾਰ ਦਾ ਮਾਰਿਆ ਹੋਇਆ।
ਯਾਰ, ਇੰਨੇ ਮੈਡਲ ਜਿੱਤਿਆ ਹੋਵੇ ਬੰਦਾ, ਮਤਲਬ ਬੰਦੇ ਨੂੰ ਕੋਈ ਨੌਕਰੀ ਦੇ ਲਈ, ਤੇ ਮੈਂ ਦੇਖਿਆ ਤੁਹਾਡੀਆਂ ਵੀਡੀਓ ਅਕਸਰ, ਤੁਸੀਂ ਹੁਣ ਧਰਨੇ ਵੀ ਲਾ ਕੇ ਆਏ ਹੋ ਨੌਕਰੀ ਦੇ ਲਈ, ਹਨਾ? ਯਾਰ, ਕਿਉਂ ਨਹੀਂ ਸਰਕਾਰਾਂ ਸੁਣ ਰਹੀਆਂ? ਸਮਝ ਤੋਂ ਬਾਹਰ।
ਦੇਖੋ ਜੀ, ਇਹੀ ਤਾਂ ਅਸੀਂ ਵੀ ਇਹੀ ਸੋਚ ਕੇ ਬੈਠੇ ਹਾਂ ਕਿ ਸਰਕਾਰ ਸਾਡੀ ਕਿਉਂ ਨਹੀਂ ਸੁਣ ਰਹੀ। ਮੇਰੇ ਸਿਰ ਤੇ 12 ਲੱਖ ਰੁਪਏ ਦਾ ਕਰਜ਼ਾ। ਹਾਂਜੀ, ਤੇ ਮੇਰਾ ਘਰ ਜਿੱਥੇ ਆਪਾਂ ਬੈਠੇ ਹਾਂ, ਇਹ ਬੈਂਕ ਲੋਨ ਦੇ ਥੱਲੇ ਗਿਰਵੀ ਪਿਆ 12 ਲੱਖ ਰੁਪਏ ਦੇ ਵਿੱਚ। ਤੇ ਖੰਨੇ ਦੀ ਕਈ ਐਸੋਸੀਏਸ਼ਨਸ ਨੇ ਜੋ ਮੇਰੀ ਹੈਲਪ ਕਰਦੀਆਂ ਨੇ, NRI ਭਰਾ ਨੇ ਜਿਹੜੀ ਮੇਰੀ ਹੈਲਪ ਕਰਦੇ ਨੇ। ਹੁਣ US ਤੋਂ ਇੱਕ ਭਰਾ ਹੈ ਜਿਹੜੀ ਮੇਰੀ ਹੈਲਪ ਕਰਦਾ ਹੈ। ਤੋ ਦੇਖਿਆ ਜਾਵੇ ਯਾਨੀ ਲੋਕਾਂ ਦੀ ਨਿਗਾਹ ਖੁੱਲ੍ਹ ਗਈ ਹੈ ਸਾਡੇ ਪ੍ਰਤੀ, ਲੇਕਿਨ ਸਰਕਾਰਾਂ ਅਜੇ ਵੀ ਸੁੱਤੀਆਂ ਨੇ।
ਦੋਸਤੋ, ਇਹ ਵੀਡੀਓ ਨੂੰ ਵੱਧ ਚੜ੍ਹ ਕੇ ਰਿਕੁਐਸਟ ਆ, ਬੇਨਤੀ ਆ, ਜਰੂਰ ਸ਼ੇਅਰ ਕਰਿਓ। ਤਰਨਵੀਰ ਬਿਲਕੁਲ ਦਿਲ ਤੋਂ ਪਤਾ, ਜਿਵੇਂ ਤੁਸੀਂ ਗੱਲਾਂ ਤੋਂ ਵਾਚ ਕਰ ਰਹੇ ਹੋ, ਦਿਲ ਤੋਂ ਪੂਰਾ ਇਮਾਨਦਾਰ ਤੇ ਸਾਫ਼ ਸੁਥਰਾ ਇਨਸਾਨ ਹੈ।
ਪਾਪਾ ਲੇਬਰ ਕਰਦੇ ਨੇ, ਮੈਂ ਵੀ ਹੈਂਡੀਕੈਪ ਹੋ ਕੇ 100 200 ਕਮਾ ਲੈਂਦਾ ਸੀਗਾ। ਤੇ ਮੈਂ DC ਸਾਹਿਬ ਕੋਲ ਗਿਆ ਹੈਲਪ ਮੰਗਣ। ਮੈਂ ਕਿਹਾ ਸਰ, ਮੈਂ ਖੇਡਣ ਜਾਣਾ। ਤੇ DC ਸਾਹਿਬ ਨੇ ਕਿਹਾ, ਯਾਰ ਤੇਰੇ ਵਰਗੇ ਕਿੰਨੇ ਹੀ ਆਉਂਦੇ ਆ, ਹੁਣ ਕਿਹਨੂੰ ਕਿਹਨੂੰ ਕਰੂੰਗਾ ਮੈਂ। ਇੱਕ ਜਿਹੜੀ ਇੱਜ਼ਤ ਮਾਨ ਸਨਮਾਨ ਮਿਲਣਾ ਚਾਹੀਦਾ, ਉਹ ਪੰਜਾਬ 'ਚ ਮੈਨੂੰ ਹਜੇ ਤੱਕ ਨਹੀਂ ਮਿਲਿਆ ਵੀਰੇ। ਜੋ ਮੈਂ ਅਚੀਵ ਕਰ ਰਿਹਾ, ਇਹ ਮੈਡਲ ਇਕੱਲੇ ਮੇਰੇ ਨਹੀਂ ਹੈ ਵੀਰੇ, ਇਹ 'ਚ ਹੱਕਦਾਰ ਤੁਸੀਂ ਵੀ ਹੋ, ਹੱਕਦਾਰ ਪੰਜਾਬ ਵੀ ਹੈ, KHANNA ਵੀ ਹੈ, ਪੂਰਾ ਇੰਡੀਆ ਹੈ ਇਹਨਾਂ ਦੇ ਹੱਕਦਾਰ। ਸਾਡੇ ਹੈਂਡੀਕੈਪ ਕੋਟੇ ਦੇ ਵਿੱਚ 4% ਕੋਟਾ ਹੁੰਦਾ। ਅਸੀਂ ਇਹਨਾਂ ਨੂੰ ਇਹ ਵੀ ਕਿਹਾ ਕਿ ਤੁਸੀਂ 4% ਕੋਟੇ ਨਾ ਰੱਖੋ, 1% ਕੋਟੇ ਨਾਲ ਸਾਨੂੰ ਕਿਤੇ ਨਾ ਕਿਤੇ ਭਰਤੀ ਕਰ ਦਿਓ। ਅਸੀਂ ਕੋਈ ਹਾਈ ਲੈਵਲ ਦੀ ਜੋਬ ਵੀ ਨਹੀਂ ਮੰਗਦੇ। ਦੇਖੋ, ਸਾਡੇ ਦਮ ਹੋਊਗਾ, ਅਸੀਂ ਆਪਣੇ ਪਹੁੰਚ ਜਾਵਾਂਗੇ, ਲੇਕਿਨ ਤੁਸੀਂ ਘਰ ਦੇ ਗੁਜ਼ਾਰੇ ਦੇ ਲਈ ਤਾਂ ਦਿਓ। ਕਹਿੰਦੇ ਨਾ ਜੇ ਕੁਝ ਬੰਦੇ ਨੂੰ ਹਾਸਲ ਕਰਨਾ ਪੈਂਦਾ, ਇੱਕ ਗਾਣਾ ਸੁਣਿਆ, ਤੁਬਕਾ ਤੁਬਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ, ਤੇ ਉਹ ਵੀ ਐਗਜ਼ਾਮਪਲ ਹੈ ਵੀਰੇ ਕਿ ਜੇ ਅਸੀਂ ਕੁਝ ਨਹੀਂ ਕਰਾਂਗੇ ਤਾਂ ਕੁਝ ਨਹੀਂ ਹਾਸਲ ਕਰ ਪਾਵਾਂਗੇ। ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਦੀਵਾਲੀ ਦੀਆਂ ਸ਼ੁਭਕਾਮਨਾਵਾਂ। ਜਿੱਥੇ ਤੱਕ ਮੇਰੀ ਦੀਵਾਲੀ ਦੀ ਗੱਲ ਹੈ, ਜਦ ਤੱਕ ਮੈਨੂੰ ਜੋਬ ਨਹੀਂ ਮਿਲਦੀ, ਮੇਰੀ ਦੀਵਾਲੀ ਇੱਦਾਂ ਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋਏ ਹੋ MINI POCKET ਦੇ ਨਾਲ। ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਔਜਲਾ। ਦੋਸਤੋ, ਅੱਜ ਦੀਵਾਲੀ ਦਾ ਤਿਉਹਾਰ ਹੈ। ਜਿਵੇਂ ਆਪਾਂ ਕਹਿੰਦੇ ਆ ਜਿਹੜਾ ਦੀਵਾਲੀ ਹੈ ਖੁਸ਼ੀਆਂ ਦਾ ਤਿਉਹਾਰ ਹੁੰਦਾ ਹੈ। ਤਾਂ ਦੋਸਤੋ, ਅੱਜ ਅਸੀਂ ਖੰਨੇ ਸ਼ਹਿਰ ਦੇ ਵਿੱਚ TARUNSHARMA ਨਾਮ ਦਾ ਇੱਕ ਬਹੁਤ ਵੱਡਾ ਪਲੇਅਰ, ਜਿਹਨੇ ਇੰਡੀਆ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕੀਤਾ, ਜਿਹਦੀ ਗੇਮ ਹੈ ਪੈਰਾ ਕਰਾਟੇ। ਪਰ ਅੱਜ ਅਸੀਂ ਉਹਦੇ ਘਰੇ ਆਏ ਹਾਂ, ਜਾਣਦੇ ਹਾਂ ਵੀਰ ਤੋਂ ਵੀ ਜਿਹੜਾ ਦੀਵਾਲੀ ਦਾ ਤਿਉਹਾਰ ਹੈ ਕਿੱਦਾਂ ਉਹ ਮਨਾ ਰਹੇ ਨੇ। ਇੱਕ ਪਾਸੇ ਸਾਡੀਆਂ ਸਰਕਾਰਾਂ ਕਹਿੰਦੀਆਂ ਨੇ ਵੀ ਸਾਨੂੰ ਚੰਗੇ ਪਲੇਅਰਾਂ ਦੀ ਚੋਣ ਕਰਨੀ ਚਾਹੀਦੀ ਹੈ, ਅਸੀਂ ਇੰਡੀਆ ਦਾ ਨਾਮ ਉੱਪਰ ਕਰਨਾ ਹੈ। ਇੱਕ ਪਾਸੇ ਵਰਲਡ ਲੈਵਲ 'ਤੇ ਜਿੱਤਿਆ ਹੋਇਆ ਪਲੇਅਰ ਮਲੇਸ਼ੀਆ ਦੇ ਵਿੱਚੋਂ, ਯੂਕਰੇਨ ਦੇ ਵਿੱਚੋਂ, ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚੋਂ ਗੋਲਡ ਸਿਲਵਰ ਮੈਡਲ ਲੈ ਕੇ ਆਇਆ ਹੋਇਆ ਪਲੇਅਰ ਸਾਡੇ ਨਾਲ ਬੈਠਾ। ਅੱਜ ਅਸੀਂ ਉਹਦੇ ਨਾਲ ਮਿਲਾਉਣ ਜਾ ਰਹੇ ਹਾਂ, ਦੇਖ ਰਹੇ ਹਾਂ ਉਹਦੀ ਦੀਵਾਲੀ ਕਿਸ ਤਰ੍ਹਾਂ ਦੀ ਹੈ। ਸਤਿ ਸ਼੍ਰੀ ਅਕਾਲ ਜੀ ਤਰੁਣ ਜੀ।
ਸਤਿ ਸ਼੍ਰੀ ਅਕਾਲ ਵੀਰੇ, ਤੁਹਾਡਾ ਸ਼ੁਕਰੀਆ ਤੁਸੀਂ ਮੇਰੇ ਕੋਲ ਆਏ ਅਤੇ ਮੈਂ ਤੁਹਾਡੇ ਚੈਨਲ ਦਾ ਵੀ ਦਿਲੋਂ ਧੰਨਵਾਦ ਕਰਦਾ ਕਿ ਮੈਨੂੰ ਇਸ ਕਾਬਲ ਸਮਝਿਆ ਕਿ ਤੁਸੀਂ ਮੇਰਾ ਇੰਟਰਵਿਊ ਲੈਣ ਆਏ।
ਅੱਛਾ ਤਰੁਣ ਜੀ, ਪਹਿਲਾ ਸਵਾਲ, ਜਿਵੇਂ ਆਪਾਂ ਪਹਿਲਾਂ ਵੀ ਗੱਲਾਂ ਕੀਤੀਆਂ ਵੀ ਤੁਸੀਂ ਬਹੁਤ ਨਾਰਾਜ਼ ਹੋ ਸਰਕਾਰਾਂ ਤੋਂ, ਸਾਡੇ ਸਿਸਟਮਾਂ ਤੋਂ। ਮੈਂ ਤੁਹਾਡੇ ਮੈਡਲ ਦੇਖੇ ਨੇ, ਜਿਹੜੀਆਂ ਟਰੋਫੀਆਂ ਤੁਸੀਂ ਪੂਰੇ ਵਰਲਡ ਲੈਵਲ ਤੋਂ ਇੰਨੇ ਮੈਡਲ ਪਏ ਨੇ ਤੁਹਾਡੇ, ਇਹ ਮਾਣ ਮਹਿਸੂਸ ਕਰ ਰਹੇ ਹਾਂ ਅਸੀਂ ਇੱਥੇ ਆ ਕੇ ਸਾਡੇ ਵੀ ਅਸੀਂ ਤਰਨਵੀਰ ਦੇ ਨਾਲ ਬੈਠੇ ਹਾਂ। ਕੀ ਮਤਲਬ ਮੈਡਲ ਮਿਲ ਗਏ ਬਹੁਤ, ਕਿ ਮਿਲਿਆ ਸਰਕਾਰ ਤੋਂ ਕੁਛ ਕਿ ਨਹੀਂ?
ਦੇਖੋ ਵੀਰੇ, ਮੈਡਲ ਤਾਂ ਮੈਂ ਅਚੀਵ ਕਰ ਲਏ, ਲੇਕਿਨ ਕਿਤੇ ਨਾ ਕਿਤੇ ਸਰਕਾਰ ਦਾ ਮਾਰਿਆ ਹੋਇਆ।
ਅੱਛਾ।
ਲੋਕ ਕਹਿੰਦੇ ਆ ਕਿ ਸਰਕਾਰਾਂ ਬਹੁਤ ਕੁਝ ਕਰ ਰਹੀਆਂ, ਲੇਕਿਨ ਆਹ ਤੁਹਾਡੇ ਅੱਗੇ ਆ ਦੇਖ ਲਓ, ਆਹ ਅਚੀਵ ਕਰਨ ਦੇ ਲਈ ਮੈਨੂੰ ਅੱਜ 25 ਸਾਲ ਹੋ ਗਏ।
ਹਾਂ। ਅੱਛਾ।
ਮੈਂ ਸਰੀਰਕ ਪੱਖੋਂ 50% ਦਿਵਿਆਂਗ ਹਾਂ, ਹੈਂਡੀਕੈਪ ਹਾਂ ਵੀਰੇ।
ਹਾਂ।
ਅਤੇ ਛੋਟੇ ਹੁੰਦੇ ਬਚਪਨ 'ਚ ਪੈਰਾਲਾਈਜ਼ ਹੋ ਗਿਆ ਸੀ।
ਅੱਛਾ।
ਡਾਕਟਰਸ ਨੇ ਵੀ ਮੈਨੂੰ ਜਵਾਬ ਦੇ ਦਿੱਤਾ ਸੀ ਕਿ ਚੱਲ ਫਿਰ ਨਹੀਂ ਸਕੂੰਗਾ, ਬੋਲ ਨਹੀਂ ਸਕੂੰਗਾ।
ਓਹੋ। ਹੂੰ।
ਲੇਕਿਨ ਡਾਕਟਰ ਦੇ ਚੈਲੰਜ ਨੂੰ ਐਕਸੈਪਟ ਕਰਿਆ, ਬਿਨਾਂ ਮੈਡੀਸਨ ਤੋਂ ਫਿਜ਼ੀਕਲ ਫਿਟਨੈਸ ਸ਼ੁਰੂ ਕਰੀ ਅਤੇ ਜਦ ਰਿੰਗ 'ਚ ਪੈਰ ਰੱਖਿਆ ਤਾਂ ਲੋਕਾਂ ਨੇ ਮਜ਼ਾਕ ਉਡਾਇਆ ਕਿ ਯਾਰ ਇਹ ਕੀ ਕਰੂਗਾ। ਸੋ ਮੈਂ ਉਹਨਾਂ ਦਾ ਵੀ ਸ਼ੁਕਰੀਆ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਮਿਹਣੇ ਮਾਰੇ ਅਤੇ ਅੱਜ ਮੈਂ ਇਸ ਮੁਕਾਮ 'ਤੇ ਬੈਠਾ।
ਅੱਛਾ ਤਰੁਣ ਜੀ, ਮੈਂ ਦੇਖ ਰਿਹਾ ਵੀ ਤੁਸੀਂ ਮੈਨੂੰ ਦੱਸਿਆ ਸੀ ਆ ਜਿਹੜੇ ਮੈਡਲ ਮਿਲੇ ਆ, ਵੀ ਮੈਨੂੰ ਜ਼ਰੂਰ ਇਹਨਾਂ ਬਾਰੇ ਦੱਸੋ, ਤੁਹਾਨੂੰ ਕਿਹੜੀ ਕਿਹੜੀ ਕੰਟਰੀ ਤੋਂ ਕਿਹੜੇ ਕਿਹੜੇ ਮਿਲੇ ਆ, ਉਹ ਜ਼ਰੂਰ ਦੱਸਿਓ ਮੈਨੂੰ।
ਜੀ ਜੀ, ਮੇਰਾ ਸਫ਼ਰ ਇੰਟਰਨੈਸ਼ਨਲ ਦਾ 2016 ਤੋਂ ਸ਼ੁਰੂ ਹੋਇਆ ਵੀਰੇ।
ਠੀਕ ਆ ਜੀ।
ਮੈਂ ਮਲੇਸ਼ੀਆ 'ਚ ਖੇਡਣ ਗਿਆ, ਉੱਥੇ ਮੇਰਾ ਇੱਕ ਗੋਲਡ ਆਇਆ। ਫਿਰ ਮੇਰੀ ਚੋਣ ਵਰਲਡ ਕੱਪ ਦੇ ਲਈ ਹੋਈ, ਹੰਗਰੀ ਬੁਦਾਪੇਸਟ, ਉੱਥੇ ਮੇਰਾ ਗੋਲਡ ਆਇਆ।
ਅੱਛਾ। ਓਕੇ। ਹਾਂ।
ਫਿਰ ਮੇਰੀ ਯੂਕਰੇਨ ਦੇ ਲਈ ਹੋਈ, ਜਿੱਥੇ ਮੇਰੇ 2 ਗੋਲਡ ਮੈਡਲ ਨੇ।
ਅੱਛਾ।
ਫਿਰ ਮੇਰੀ ਆਇਰਲੈਂਡ ਵਰਲਡ ਕੱਪ ਦੇ ਲਈ ਹੋਈ, ਉੱਥੇ ਮੇਰਾ ਬਰਾਊਨ ਮੈਡਲ ਹੈ।
ਹਾਂ। ਹਾਂ।
ਅਤੇ ਉਹ ਤੋਂ ਬਾਅਦ ਹੁਣ ਲਾਸਟ ਫਿਰ ਮੇਰੀ ਬੁਦਾਪੇਸਟ ਹੰਗਰੀ ਦੇ ਵਿੱਚ ਹੋਈ, ਜਿੱਥੇ ਮੇਰਾ ਇੱਕ ਗੋਲਡ ਅਤੇ ਇੱਕ ਬਰਾਊਨ ਮੈਡਲ ਹੈ।
ਹਾਂ। ਅੱਛਾ।
ਹੁਣ ਲੋਕਡਾਊਨ ਦੇ ਟਾਈਮ ਦੇ ਵਿੱਚ ਵੀ ਮੈਂ ਬੈਠਿਆ ਨਹੀਂ, ਸਾਡੀ ਗੇਮਸ ਹੁੰਦੀਆਂ ਨੇ ਔਨਲਾਈਨ ਕਰਾਟੇ ਚੈਂਪੀਅਨਸ਼ਿਪ, ਉਹਦੇ ਵਿੱਚ ਵੀ ਮੈਂ ਇੰਡੀਆ ਵੱਲੋਂ ਖੇਡਿਆ, ਜਿਹਦੇ ਵਿੱਚ ਮੇਰਾ ਇੱਕ ਗੋਲਡ, ਇੱਕ ਬਰਾਊਨਜ਼ ਅਤੇ 6th place ਆਈ ਹੈ।
ਅੱਛਾ, ਠੀਕ ਹੈ। ਤਰੁਣ, ਬਹੁਤ ਜ਼ਿਆਦਾ ਮੈਡਲ ਤੁਸੀਂ ਗਿਣਾ ਤੇ, ਹਲੇ ਬਹੁਤ ਬਾਕੀ ਨੇ, ਹੈ ਨਾ? ਪਰ ਮੈਂ ਘਰ ਦੇ ਹਾਲਾਤ ਵੀ ਦੇਖ ਰਿਹਾ, ਤੁਹਾਡੀ ਸਥਿਤੀ ਵੀ ਦੇਖ ਰਿਹਾ, ਹੈ ਨਾ? ਯਾਰ ਇੰਨੇ ਮੈਡਲ ਜਿੱਤਿਆ ਹੋਵੇ ਬੰਦਾ, ਮਤਲਬ ਬੰਦੇ ਨੂੰ ਕੋਈ ਨੌਕਰੀ ਦੇ ਲਈ, ਮੈਂ ਦੇਖਿਆ ਤੁਹਾਡੀਆਂ ਵੀਡੀਓ ਅਕਸਰ, ਤੁਸੀਂ ਹੁਣ ਧਰਨੇ ਵੀ ਲਾ ਕੇ ਆਏ ਹੋ ਨੌਕਰੀ ਦੇ ਲਈ, ਹੈ ਨਾ? ਯਾਰ ਕਿਉਂ ਨਹੀਂ ਸਰਕਾਰਾਂ ਸੁਣ ਰਹੀਆਂ? ਸਮਝ ਤੋਂ ਬਾਹਰ ਹੈ।
ਦੇਖੋ ਜੀ, ਇਹੀ ਤਾਂ ਅਸੀਂ ਵੀ ਇਹੀ ਸੋਚ ਕੇ ਬੈਠੇ ਹਾਂ ਕਿ ਸਰਕਾਰ ਸਾਡੀ ਕਿਉਂ ਨਹੀਂ ਸੁਣ ਰਹੀ। ਇੱਕ ਪਾਸੇ ਤੁਸੀਂ ਨੋਰਮਲ ਪਲੇਅਰਸ ਨੂੰ ਜੋਬਸ ਪ੍ਰੋਵਾਈਡ ਕਰਾ ਰਹੇ ਹੋ, ਸਾਡੇ ਜੂਨੀਅਰ ਨੂੰ ਜੋਬਸ ਮਿਲ ਰਹੀਆਂ ਨੇ, ਅਤੇ ਸਾਡਾ ਕੀ ਕਸੂਰ ਹੈ?
ਜੀ ਜੀ। ਅੱਛਾ
ਈਵਨ ਮੈਂ ਦੋ ਵਾਰ ਤਾਂ ਆਪਣੇ ਸਪੋਰਟਸ ਮੰਤਰੀ ਸਾਹਿਬ ਨੂੰ ਮਿਲਿਆ ਆ ਅਤੇ CM ਸਾਹਿਬ, ਡਿਪਟੀ CM ਸਾਹਿਬ ਨੂੰ ਮਿਲਿਆ ਆ, ਰੰਧਾਵਾ ਸਾਹਿਬ ਨੂੰ ਵੀ ਮਿਲਿਆ ਆ, ਲੇਕਿਨ ਕੋਈ ਹੱਲ ਨਹੀਂ ਨਿਕਲਦਾ ਨਜ਼ਰ ਆ ਰਿਹਾ।
ਅੱਛਾ ਜੀ। ਜੀ ਜੀ। ਹੂੰ
ਸਰਕਾਰਾਂ ਨੇ ਵਾਅਦਾ ਕਰਿਆ ਸੀਗਾ 4.5 ਸਾਲ ਪਹਿਲਾਂ ਵੀ ਕਿ ਅਸੀਂ ਜੋਬਸ ਪ੍ਰੋਵਾਈਡ ਕਰਾਵਾਂਗੇ। ਮੇਰਾ ਇਹ ਸੀਗਾ ਕਿ ਸਾਡੇ ਹੈਂਡੀਕੈਪ ਕੋਟੇ ਦੇ ਵਿੱਚ 4% ਕੋਟਾ ਹੁੰਦਾ।
ਹੂੰ
ਅਸੀਂ ਇਹਨਾਂ ਨੂੰ ਇਹ ਵੀ ਕਿਹਾ ਕਿ ਤੁਸੀਂ 4% ਕੋਟੇ ਨਾ ਰੱਖੋ, 1% ਕੋਟੇ ਨਾਲ ਸਾਨੂੰ ਕਿਤੇ ਨਾ ਕਿਤੇ ਭਰਤੀ ਕਰ ਦਿਓ।
ਜੀ। ਠੀਕ ਹੈ ਜੀ।
ਅਸੀਂ ਕੋਈ ਹਾਈ ਲੈਵਲ ਦੀ ਜੋਬ ਵੀ ਨਹੀਂ ਮੰਗਦੇ।
ਠੀਕ ਹੈ ਜੀ।
ਦੇਖੋ, ਸਾਡੇ 'ਚ ਦਮ ਹੋਊਗਾ, ਅਸੀਂ ਆਪਣੇ ਪਹੁੰਚ ਜਾਂਗੇ, ਲੇਕਿਨ ਤੁਸੀਂ ਘਰ ਦੇ ਗੁਜ਼ਾਰੇ ਦੇ ਲਈ ਤਾਂ ਦਿਓ। ਹੁਣ ਮੈਂ ਵੀ ਦੇਖੋ, ਈਵਨ 30 ਸਾਲ ਦੀ ਉਮਰ ਹੋ ਰਹੀ ਹੈ, ਹੈਂਡੀਕੈਪ ਸਰੀਰ ਕਦ ਤੱਕ ਕੰਮ ਕਰੂਗਾ ਜੀ? ਜਿੰਨਾ ਖਿੱਚ ਸਕਦਾ ਉਨਾ ਖਿੱਚ ਰਿਹਾ, ਲੇਕਿਨ ਦਿਲ ਦੇ ਵਿੱਚ ਕਿਤੇ ਨਾ ਕਿਤੇ ਇੱਕ ਉਮੀਦ ਹੈ ਕਿ ਨਹੀਂ, ਮੈਂ ਓਲੰਪਿਕ ਖੇਡਣੀ ਹੈ, ਓਲੰਪਿਕ 'ਚ ਜਾ ਕੇ ਇੰਡੀਆ ਦੇ ਲਈ ਕੁਛ ਨਾ ਕੁਛ ਹਾਸਲ ਕਰਨਾ, ਚਾਹੇ ਉਹਦੇ ਲਈ ਮੇਰੀ ਜਾਨ ਚੱਲ ਜਾਵੇ, ਜੋ ਮਰਜ਼ੀ ਹੋ ਜਾਵੇ, ਲੇਕਿਨ ਇੰਡੀਆ ਨੂੰ ਉੱਥੇ ਤੱਕ ਮੈਂ ਲੈ ਕੇ ਜਾਊਂਗਾ।
ਜੀ। ਹੂੰ ਜੀ। ਓ
ਔਰ ਜਿੱਥੇ ਰਹੀ ਗੱਲ ਸਰਕਾਰਾਂ ਦੀ, ਮੇਰੇ ਸਿਰ 'ਤੇ 12 ਲੱਖ ਰੁਪਏ ਦਾ ਕਰਜ਼ਾ।
ਹਾਂ। ਅੱਛਾ।
ਹਾਂਜੀ, ਅਤੇ ਮੇਰਾ ਘਰ ਜਿੱਥੇ ਆਪਾਂ ਬੈਠੇ ਹਾਂ, ਇਹ ਬੈਂਕ ਲੋਨ ਦੇ ਥੱਲੇ ਗਿਰਵੀ ਪਿਆ 12 ਲੱਖ ਰੁਪਏ ਦੇ ਵਿੱਚ।
ਹੂੰ
ਅਤੇ ਖੰਨੇ ਦੀ ਕਈ ਐਸੋਸੀਏਸ਼ਨਸ ਨੇ ਜੋ ਮੇਰੀ ਹੈਲਪ ਕਰਦੀਆਂ ਨੇ, NRI ਭਰਾ ਨੇ ਜਿਹੜੀ ਮੇਰੀ ਹੈਲਪ ਕਰਦੀਆਂ ਨੇ।
ਜੀ
ਹੁਣ US ਤੋਂ ਇੱਕ ਭਰਾ ਹੈ ਜਿਹੜੀ ਮੇਰੀ ਹੈਲਪ ਕਰਦਾ ਹੈ। ਤੋ ਦੇਖਿਆ ਜਾਵੇ ਯਾਨੀ ਲੋਕਾਂ ਦੀ ਨਿਗਾਹ ਖੁੱਲ੍ਹ ਗਈ ਹੈ ਸਾਡੇ ਪ੍ਰਤੀ, ਲੇਕਿਨ ਸਰਕਾਰਾਂ ਅਜੇ ਵੀ ਸੁੱਤੀਆਂ ਨੇ।
ਜੀ। ਦੋਸਤੋ, ਇਹ ਵੀਡੀਓ ਨੂੰ ਵੱਧ ਚੜ੍ਹ ਕੇ ਰਿਕੁਐਸਟ ਆ, ਬੇਨਤੀ ਆ, ਜ਼ਰੂਰ ਸ਼ੇਅਰ ਕਰਿਓ। ਤਰਨਵੀਰ ਬਿਲਕੁਲ ਦਿਲ ਤੋਂ ਪਤਾ, ਜਿਵੇਂ ਤੁਸੀਂ ਗੱਲਾਂ ਤੋਂ ਵਾਚ ਕਰ ਰਹੇ ਹੋ, ਦਿਲ ਤੋਂ ਪੂਰਾ ਇਮਾਨਦਾਰ ਤੇ ਸਾਫ਼ ਸੁਥਰਾ ਇਨਸਾਨ ਹੈ। ਦੇਖੋ, ਦਰਦ ਸਾਡੇ ਇੰਡੀਆ ਦੇ ਲਈ ਇੰਨਾ ਕੁਝ ਕਰ ਰਿਹਾ, ਸਾਡੇ ਸ਼ਹਿਰ ਦੇ ਲਈ, ਸਾਡੇ ਪੰਜਾਬ ਦੇ ਲਈ, ਤੇ ਅਸੀਂ ਇਹਨੂੰ ਕੀ ਦੇ ਰਹੇ ਹਾਂ? ਸੋ ਭਰਾਵੋ, ਜ਼ਰੂਰ ਇਹ ਸਾਡੇ ਵੀਰ ਦਾ ਹੱਥ ਫੜਨਾ ਚਾਹੀਦਾ, ਜਿੱਦਾਂ ਕਿ ਇੰਨਾ ਕਰਜ਼ਾ ਏ, ਘਰ ਵੀ ਗਿਣ ਵੀ ਹੋਇਆ ਪਿਆ। ਤਰੁਣ, ਓਲੰਪਿਕ ਦੀ ਤਿਆਰੀ ਫਿਰ ਵੀ ਤੁਸੀਂ ਆਪਾਂ ਜਿਵੇਂ ਦੇਖਿਆ ਪੂਰੀ ਜ਼ੋਰਾਂ ਸ਼ੋਰਾਂ ਤੇ ਹੈ, ਹੌਸਲਾ, ਇਹ ਹੌਸਲਾ ਕਿੱਥੋਂ ਲੈ ਕੇ ਆਉਣਾ ਤਰੁਣ ਫਿਰ ਵੀ?
ਦੇਖੋ ਵੀਰੇ, ਉਹ ਕਹਿੰਦੇ ਨਾ ਜੇ ਕੁਛ ਬੰਦੇ ਨੂੰ ਹਾਸਲ ਕਰਨਾ ਪੈਂਦਾ, ਇੱਕ ਗਾਣਾ ਸੁਣਿਆ, ਤੁਬਕਾ ਤੁਬਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ, ਅਤੇ ਉਹ ਵੀ ਇਗਜੈਂਪਲ ਹੈ ਵੀਰੇ ਕਿ ਜੇ ਅਸੀਂ ਕੁਛ ਨਹੀਂ ਕਰਾਂਗੇ ਤਾਂ ਕੁਛ ਨਹੀਂ ਹਾਸਲ ਕਰ ਪਾਵਾਂਗੇ। ਲੇਕਿਨ ਜਦ ਮੈਂ ਗੇਮ ਦੇ ਵਿੱਚ ਆਇਆ ਸੀ, ਮੈਂ ਇਹ ਸੋਚ ਕੇ ਆਇਆ ਸੀ ਕਿ ਮੈਂ ਉਹਨਾਂ ਲੋਕਾਂ ਦੇ ਮੂੰਹ ਬੰਦ ਕਰੂੰਗਾ ਜਿਹੜੇ ਹੈਂਡੀਕੈਪ ਦਾ ਮਜ਼ਾਕ ਉਡਾਉਂਦੇ ਨੇ।
ਚਲੋ ਮੇਰੇ ਨਾਲ ਜੋ ਬੀਤੀ ਸੋ ਬੀਤੀ, ਲੇਕਿਨ ਮੈਂ ਇੰਨਾ ਕੁ ਆਪਣੇ ਆਪ ਨੂੰ ਸਟਰੋਂਗ ਕਰ ਲਿਆ ਉਹਨਾਂ ਦੇ ਤਾਨੇ ਨਾਲ ਕਿ ਜਦ ਓਲੰਪਿਕ 'ਚ ਮੈਡਲ ਆਊਗਾ ਤਾਂ ਉਹੀ ਮੇਰੇ ਭਰਾ ਮੇਰੇ ਨਾਲ ਖੜ੍ਹੇ ਹੋਣਗੇ ਅਤੇ ਉਹਨਾਂ ਨੂੰ ਵੀ ਇਹ ਹੋਊਗਾ ਕਿ ਯਾਰ ਜੇ ਇਹ ਵਿਚਾਰਾ ਕਰ ਸਕਦਾ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ। ਸੋ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਵੀ ਸਮਝੂੰਗਾ ਕਿ ਮੈਨੂੰ ਦੇਖ ਕੇ ਜੇ ਮੇਰਾ ਕੋਈ ਭਰਾ ਜਾਂ ਮੇਰੀ ਕੋਈ ਭੈਣ ਨਸ਼ੇ ਛੱਡ ਕੇ ਗੇਮਾਂ ਵੱਲ ਆਉਂਦੇ ਨੇ ਤਾਂ ਕਿਸੇ ਦਾ ਪੁੱਤ ਬਚ ਸਕਦਾ, ਕਿਸੇ ਦੀ ਧੀ ਭੈਣ ਬਚ ਸਕਦੀ ਹੈ। ਸੋ ਮੈਂ ਇਸ ਲਈ ਇੱਕ ਤਾਂ ਜ਼ੋਰ ਲਾ ਰਿਹਾ ਯੰਗਸਟ ਨੂੰ ਕਿ ਇਹੀ ਮੋਟੀਵੇਟ ਕਰ ਰਿਹਾ ਕਿ ਯਾਰ ਮੈਂ ਹੈਂਡੀਕੈਪ ਹੋ ਕੇ ਇੰਨਾ ਕੁਝ ਕਰ ਸਕਦਾ ਤਾਂ ਤੁਸੀਂ ਵੀ ਕਰ ਸਕਦੇ ਹੋ, ਤੁਸੀਂ ਇਹ ਨਹੀਂ ਹੈ ਨਹੀਂ ਕਰ ਸਕਦੇ। ਦੇਖੋ ਅੱਜ ਦਾ ਟਾਈਮ ਇੰਨਾ ਖਰਾਬ ਹੈ ਕਿ ਮੇਰੀਆਂ ਭੈਣਾਂ ਘਰੋਂ ਨਿਕਲਣ ਤੋਂ ਡਰਦੀਆਂ ਨੇ।
ਡਰਦੀਆਂ ਨੇ, ਸਹੀ।
ਠੀਕ ਹੈ ਜੀ, ਇਹ ਇਸ ਲਈ ਹੈ, ਇੱਕ ਤਾਂ ਬੇਰੁਜ਼ਗਾਰੀ ਬਹੁਤ ਹੈ ਜੀ, ਦੂਜਾ ਮੁੰਡਿਆਂ ਦੇ ਵਿੱਚ ਕਰੇਜ਼ ਅੱਜ ਕੱਲ੍ਹ ਬਹੁਤ ਹੋ ਗਿਆ।
ਬਿਲਕੁਲ।
ਜੇ ਉਹੀ ਕਰੇਜ਼ ਮਾਪਿਆਂ ਦਾ ਵੀ ਇੱਕ ਇਹ 'ਚ ਰੋਲ ਬਣਦਾ ਕਿ ਮਾਪੇ ਵੀ ਆਪਣੇ ਬੱਚਿਆਂ ਮੁੰਡਿਆਂ ਨੂੰ ਜੇਬਾਂ ਚੈੱਕ ਕਰਨ, ਉਹਨਾਂ ਦੀ ਸੰਗਤ ਦੇਖਣ ਅਤੇ ਉਹਨਾਂ ਨੂੰ ਕੰਟਰੋਲ ਕਰਨ। ਸੋ ਭੈਣਾਂ ਨੂੰ ਵੀ ਮੈਂ ਇਹੀ ਕਹੂੰਗਾ ਕਿ ਜ਼ਰੂਰੀ ਨਹੀਂ ਹੈ ਤੁਸੀਂ ਕਰਾਟੇ ਕਰੋ, ਤੁਸੀਂ ਇਹੋ ਜਿਹੀ ਗੇਮ ਕਰੋ ਜਿਹਦੇ ਵਿੱਚ ਤੁਹਾਡੀ ਖੁਦ ਦੀ ਇੱਕ ਸੇਫਟੀ ਹੋਵੇ, ਤਾਂ ਕਿ ਤੁਸੀਂ ਨਿਡਰ ਹੋ ਕੇ ਘਰੋਂ ਬਾਹਰ ਨਿਕਲੋ।
ਠੀਕ ਹੈ ਜੀ।
ਸੋ ਅੱਜ ਮੈਂ ਕਰਾਟੇ ਦੀ ਕਲਾਸਿਸ ਲਾ ਰਿਹਾ ਰਮਸਾ ਦੇ ਅਧੀਨ। ਮੈਂ ਕਈ ਕੁੜੀਆਂ ਨੂੰ ਟ੍ਰੇਨ ਕੀਤਾ ਜਿਨ੍ਹਾਂ ਦੇ ਵਿੱਚੋਂ ਕਈ ਵਧੀਆ ਲੈਵਲ 'ਤੇ ਜਾ ਕੇ ਬੈਠੀਆਂ ਨੇ।
ਓਕੇ। ਤਰੁਣ, ਦੇਖੋ ਦੀਵਾਲੀ ਦਾ ਅੱਜ ਤਿਉਹਾਰ ਹੈ, ਖੁਸ਼ੀਆਂ ਦਾ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਚਾਨਣ ਦਾ ਤਿਉਹਾਰ ਹੈ। ਤੁਹਾਡੀ ਦੀਵਾਲੀ ਕਿਸ ਤਰ੍ਹਾਂ ਦੀ ਤੁਸੀਂ ਬਤੀਤ ਕਰ ਰਹੇ ਹੋ?
ਦੇਖੋ ਜੀ, ਰੱਬ, ਮੈਂ ਤਾਂ ਪਰਮਾਤਮਾ ਅੱਗੇ ਇਹੀ ਸਭ ਤੋਂ ਪਹਿਲਾਂ ਕਹੂੰਗਾ ਕਿ ਰੱਬ ਮੇਰੇ ਸਾਰੇ ਭਰਾ, ਭੈਣਾਂ, ਬਜ਼ੁਰਗਾਂ, ਮਾਤਾਵਾਂ ਨੂੰ ਦੀਵਾਲੀ 'ਤੇ ਆਪਣਾ ਆਸ਼ੀਰਵਾਦ ਦੇਣ ਅਤੇ ਦਿਨ ਤੋਂ ਦੁੱਗਣੀ ਰਾਤ ਦੁੱਗਣੀ ਤਰੱਕੀ ਕਰਨ। ਸੋ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ। ਜਿੱਥੇ ਤੱਕ ਮੇਰੀ ਦੀਵਾਲੀ ਦੀ ਗੱਲ ਹੈ, ਜਦ ਤੱਕ ਮੈਨੂੰ ਜੋਬ ਨਹੀਂ ਮਿਲਦੀ ਮੇਰੀ ਦੀਵਾਲੀ ਇੱਦਾਂ ਹੀ ਹੈ ਜੀ। ਕਿਉਂਕਿ ਦੇਖੋ ਜੇ ਜੋਬ ਮਿਲੂਗੀ, ਜੋ ਸੁਪਨੇ ਨੇ ਜਦ ਤੱਕ ਉਹ ਪੂਰੇ ਨਹੀਂ ਹੋਣਗੇ ਤਾਂ ਮੈਂ ਕਿਵੇਂ ਕੋਈ ਤਿਉਹਾਰ ਖੁਸ਼ੀ ਨਾਲ ਮਨਾ ਸਕਦਾ।
ਵੀਰੇ, ਜੇ ਆਪਾਂ ਗੱਲ ਕਰੀ ਜਾਵੇ ਤੁਹਾਡੇ ਮੈਡਲਾਂ ਦੀ, ਇਹਨਾਂ ਬਾਰੇ ਜ਼ਰੂਰ ਤੁਸੀਂ ਥੋੜ੍ਹਾ ਜਿਹਾ ਦੱਸੇਂਗੇ। ਜਿੱਦਾਂ ਆਹ ਬਹੁਤ ਸੋਹਣਾ ਪਿਆ, ਕਿੱਥੋਂ ਤੁਹਾਨੂੰ ਮਤਲਬ ਪ੍ਰਾਪਤ ਹੋਇਆ, ਜ਼ਰੂਰ ਇਹਦੇ ਬਾਰੇ ਦੱਸਿਓ ਥੋੜ੍ਹਾ ਜਿਹਾ।
ਵੀਰ ਜੀ, ਇਹ ਮਲੇਸ਼ੀਆ 'ਚੋਂ ਖੇਡਣ ਗਿਆ ਸੀ, ਉੱਥੇ ਗੋਲਡ ਮੈਡਲ ਲੈ ਕੇ ਆਇਆ ਸੀ। ਇਹ ਉਹ ਹੈ ਅਤੇ ਇਹ ਆਇਰਲੈਂਡ ਦਾ ਵਰਲਡ ਕੱਪ ਦਾ।
ਅੱਛਾ ਜੀ।
ਆਹ ਯੂਕਰੇਨ ਦੇ ਵਿੱਚੋਂ ਦੋ ਮੈਡਲ ਲੈ ਕੇ ਆਇਆ ਸੀ ਗੋਲਡ ਮੈਡਲ, ਇਹ ਉਹਦੀ ਟਰੋਫੀ ਹੈ।
ਓਕੇ, ਠੀਕ ਹੈ।
ਇਹ ਬੈਸਟ ਪਲੇਅਰ ਅਵਾਰਡ ਦੀ ਹੈ, ਇਹ ਮਲੇਸ਼ੀਆ ਦੀ ਹੈ, ਇਹ ਆਇਰਲੈਂਡ ਤੋਂ ਹੈ, ਉਹ ਹੰਗਰੀ ਯੂਰਪ ਤੋਂ ਹੈ, ਉਹ ਵੀ ਹੰਗਰੀ ਯੂਰਪ ਤੋਂ ਹੈ, ਆਹ ਮਲੇਸ਼ੀਆ ਤੋਂ ਵੀਰੇ।
ਠੀਕ ਹੈ ਜੀ। ਓਕੇ। ਤਰੁਣ, ਇੰਨੇ ਮੈਡਲ ਦੇਖ ਕੇ ਮਤਲਬ ਜਦੋਂ ਤੁਹਾਡੇ ਕੋਈ ਗੈਸਟ ਆਉਂਦਾ, ਕੋਈ ਹੋਰ, ਅਗਲਾ ਕਹਿੰਦਾ ਉਹ ਯਾਰ ਤਰੁਣ ਤਾਂ ਵੀ ਬਹੁਤ ਜ਼ਿਆਦਾ ਜਿੱਤਿਆ ਹੋਇਆ ਏ। ਇਹਨਾਂ ਚੀਜ਼ਾਂ 'ਤੇ ਜਿਵੇਂ ਤੁਸੀਂ, ਮੈਂ ਪਹਿਲਾਂ ਵੀ ਕਿਹਾ ਵੀ ਮੈਂ ਤਾਂ ਕੀ ਕਰਨਾ, ਮੈਂ ਤੁਸੀਂ ਪਹਿਲਾਂ ਜਿਵੇਂ ਗੱਲ ਚੱਲੀ ਵੀ ਮੈਂ ਕਈ ਤਾਂ ਸਿੱਟ ਮੇਰੇ ਗਿਰ ਗਏ, ਪਤਾ ਨਹੀਂ ਸਿੱਟ ਕੇ ਆਏ, ਉਹਦੇ ਬਾਰੇ ਦੱਸੋ ਕੀ ਕਿਉਂ?
ਉਹਦਾ ਰੀਜ਼ਨ ਇਹ ਹੈ ਵੀਰੇ, 2016 ਦੇ ਵਿੱਚ ਮੈਂ ਮਲੇਸ਼ੀਆ ਖੇਡਣ ਜਾਣਾ ਸੀਗਾ ਅਤੇ ਫਾਈਨੈਂਸ਼ਲੀ ਬਹੁਤ ਸਟਰੋਂਗ ਹੈ ਨਹੀਂ ਸੀਗਾ।
ਹੂੰ।
ਪਾਪਾ ਲੇਬਰ ਕਰਦੇ ਨੇ, ਮੈਂ ਵੀ ਹੈਂਡੀਕੈਪ ਹੋ ਕੇ 100 200 ਕਮਾ ਲੈਂਦਾ ਸੀਗਾ।
ਹਾਂ।
ਅਤੇ ਮੈਂ DC ਸਾਹਿਬ ਕੋਲ ਗਿਆ ਹੈਲਪ ਮੰਗਣ।
ਹਾਂ।
ਮੈਂ ਕਿਹਾ ਸਰ ਮੈਂ ਖੇਡਣ ਜਾਣਾ।
ਹਾਂ।
ਅਤੇ DC ਸਾਹਿਬ ਨੇ ਕਿਹਾ ਯਾਰ ਤੇਰੇ ਵਰਗੇ ਕਿੰਨੇ ਹੀ ਆਉਂਦੇ ਆ, ਹੁਣ ਕਿਹਨੂੰ ਕਿਹਨੂੰ ਕਰੂੰਗਾ ਮੈਂ।
ਅੱਛਾ।
ਅਤੇ ਮੈਂ ਡਿਪਰੈਸ਼ਨ ਚਲੇ ਗਿਆ। ਮੈਂ ਆਉਂਦੇ ਹੋਏ ਦੁਰਾਏ ਨਹਿਰ 'ਚ ਖੜ੍ਹਾ ਹੋਇਆ ਅਤੇ ਮੇਰੇ ਕੋਲ ਐਡਾ ਢੇਰ ਸੀਗਾ ਸਰਟੀਫਿਕੇਟ ਅਤੇ ਮੈਡਲਾਂ ਦਾ, ਮੈਂ ਨਹਿਰ 'ਚ ਸਿੱਟਦਾ।
ਹਾਂ। ਹਾਂ। ਹੂੰ। ਜੀ।
ਮੈਂ ਕਿਹਾ ਯਾਰ ਜਦ ਤੁਸੀਂ ਕੁਝ ਦੇਣਾ ਹੀ ਨਹੀਂ ਆ ਫਿਰ ਤੁਹਾਨੂੰ ਰੱਖ ਕੇ ਕਰੂੰਗਾ ਕੀ?
ਹੂੰ। ਹੂੰ।
ਫਿਰ ਮੈਂ ਪਹਿਲੇ ਛਾਲ ਮਾਰਨ ਲੱਗਾ, ਫਿਰ ਖਿਆਲ ਬਦਲ ਗਿਆ।
ਹੂੰ।
ਮੈਂ ਕਿਹਾ ਨਹੀਂ ਯਾਰ, ਹੁਣ ਗੇਮ 'ਤੇ ਫੋਕਸ ਕਰਦੇ ਹਾਂ, ਹੁਣ ਇਹਨਾਂ ਨੂੰ ਮੈਂ ਮਗਰ ਲਾਊਂਗਾ।
ਹੂੰ। ਜੀ। ਜੀ।
ਫਿਰ ਮੈਂ ਆਪਣੀ ਗੇਮ ਸ਼ੁਰੂ ਕੀਤੀ, ਦਿਨ ਰਾਤ ਮਿਹਨਤ ਕੀਤਾ ਅਤੇ ਮੇਰੇ ਕੋਚ ਸਾਹਿਬ ਨੇ ਮੇਰੀ ਬੜੀ ਹੈਲਪ ਕੀਤੀ, ਮਿਸਟਰ ਅਜੇ ਜੋਸ਼ੀ ਜੀ ਨੇ, ਅਤੇ ਆਪਣੇ ਜਿੰਮ ਦੇ ਕੋਚ ਨੇ ਦਲਜੀਤ ਸਰ, ਉਹਨਾਂ ਨੇ ਮੇਰੀ ਬੜੀ ਹੈਲਪ ਕੀਤੀ, ਜਿਨ੍ਹਾਂ ਨੇ ਮੈਨੂੰ ਫਿਜ਼ੀਕਲ ਫਿਟ ਕੀਤਾ।
ਜੀ। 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 ਜੀ।
ਅਤੇ ਈਵਨ ਕਰਾਟੇ ਦੇ ਵਿੱਚ ਵੀ ਬਹੁਤ ਬੜੇ ਬੜੇ ਭਰਾ ਬੈਠੇ ਨੇ, ਹਰਿਆਣਾ ਤੋਂ ਬੈਠੇ ਨੇ, ਉੱਤਰਾਖੰਡ ਤੋਂ ਬੈਠੇ ਨੇ, ਦਿੱਲੀ ਤੋਂ ਬੈਠੇ ਨੇ, ਜਿਹੜੀ ਐਨੀ ਟਾਈਮ ਮੈਨੂੰ ਫਰੀ ਆਫ ਕੋਸਟ ਟ੍ਰੇਨਿੰਗ ਦਿੰਦੇ ਨੇ ਅਤੇ ਮੇਰੀ ਹੈਲਪ ਕਰਦੇ ਨੇ।
ਜੀ। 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 ਮੈਂ ਜਾਣਨਾ ਚਾਹੁੰਦਾ ਜਿਵੇਂ ਤੁਹਾਡੇ ਆਈਡੀਅਲ ਕੌਣ ਨੇ ਵੀ ਜਿਹੜਾ ਤੁਹਾਨੂੰ ਇੰਨਾ ਜ਼ਿਆਦਾ, ਮਤਲਬ ਤੁਸੀਂ ਇਸ ਚੀਜ਼ ਵਿੱਚ ਜਾਂ ਪੈਰਾ, ਜਿਵੇਂ ਤੁਸੀਂ ਇੱਕ ਵਾਰ ਕਹਿੰਦੇ ਮੈਂ ਹਾਰ ਗਿਆ ਸੀਗਾ, ਵੀ ਜਿੱਦਾਂ ਲੋਕ ਮਜ਼ਾਕ ਉਡਾਉਂਦੇ ਸੀ ਵੀ ਹੈਂਡੀਕੈਪ ਆ, ਹੈ ਨਾ, ਤੁਹਾਨੂੰ ਕਿਹਨੇ ਇੰਨਾ ਉਤਸ਼ਾਹਿਤ ਕੀਤਾ ਵੀ ਤੂੰ ਮਤਲਬ ਦੁਨੀਆ ਨੂੰ ਦਿਖਾ?
ਜੀ ਵੀਰੇ।
ਆਪਣੇ ਆਪ ਤੋਂ ਸਿੱਖਿਆ ਜਾਂ ਕਿਸੇ ਕਿੱਥੋਂ ਸਿੱਖਿਆ ਇਹ ਚੀਜ਼?
ਦੇਖੋ ਜੀ, ਦੁਨੀਆ ਦੇ ਵਿੱਚ ਸਭ ਤੋਂ ਬੜੇ ਮਾਂ ਬਾਪ ਹੁੰਦੇ ਆ ਜਿਹੜੇ ਤੁਹਾਨੂੰ ਅੱਗੇ ਪੁਸ਼ ਕਰਦੇ ਨੇ, ਅੱਗੇ ਧੱਕਾ ਮਾਰਦੇ ਆ।
ਜੀ। ਜੀ। ਜੀ।
ਲੇਕਿਨ ਮੈਨੂੰ ਪਤਾ ਸੀਗਾ ਕਿ ਮੈਂ ਦੁਨੀਆ ਤੋਂ ਥੋੜ੍ਹਾ ਅਲੱਗ ਹਾਂ, ਲੇਕਿਨ ਮਾਂ ਬਾਪ ਨੇ ਕਦੇ ਨਹੀਂ ਸਮਝਿਆ।
ਜੀ। ਜੀ।
ਉਹ ਕਹਿੰਦੇ ਤੂੰ ਇਹਨਾਂ ਵਰਗੀ ਹੈ, ਤੂੰ ਕਿਉਂ ਨਹੀਂ ਕਰ ਸਕਦਾ, ਸਭ ਕੁਝ ਕਰ ਸਕਦਾ, ਕੋਈ ਕਮੀ ਨਹੀਂ ਹੈ ਤੇਰੇ 'ਚ।
ਜੀ। ਅੱਛਾ।
ਸੋ ਮੈਂ ਮੋਟਿਵ ਹੋਇਆ ਅਤੇ 6 ਸਾਲ ਦਾ ਸੀ, ਮੈਂ ਖੜ੍ਹ ਕੇ ਗਿਰ ਜਾਂਦਾ ਸੀ, ਬੱਚੇ ਭੱਜਦੇ ਵੀ, ਲੇਕਿਨ ਮੰਮਾ ਮੇਰੇ ਪਾਪਾ ਚੱਕਦੇ ਵੀ, ਮੈਨੂੰ ਭਜਾਉਂਦੇ ਵੀ।
ਜੀ। ਜੀ। ਜੀ।
ਅਤੇ ਹੌਲੀ ਹੌਲੀ ਚੱਲਣਾ ਸਿੱਖਿਆ, ਬੋਲਣਾ ਸਿੱਖਿਆ ਅਤੇ ਉੱਥੋਂ ਫਿਰ ਮੇਰੀ ਮੁਲਾਕਾਤ ਮੇਰੇ ਕੋਚ ਸਾਹਿਬ ਨਾਲ ਹੋਈ, ਜਿਨ੍ਹਾਂ ਨੇ ਮੈਨੂੰ ਅੱਜ ਤੱਕ ਆਪਣਾ ਆਸ਼ੀਰਵਾਦ ਦਿੱਤਾ।
ਜੀ। ਜੀ। ਜੀ।
ਅੱਜ 25 ਸਾਲ ਹੋ ਗਏ ਮੈਂ ਗੇਮ ਕਰ ਰਿਹਾ ਵੀਰੇ। ਅਤੇ ਕਈ ਮੇਰੇ ਸਟੂਡੈਂਟ ਨੇ ਜਿਹੜੇ ਨੈਸ਼ਨਲ ਖੇਡੇ ਹੋਏ ਨੇ, ਇੰਟਰਨੈਸ਼ਨਲ ਖੇਡੇ ਹੋਏ ਨੇ, ਅਤੇ ਮੈਂ ਤੁਹਾਡੇ ਭਰਾਵਾਂ ਦੇ ਆਸ਼ੀਰਵਾਦ ਨਾਲ ਕਈ ਕੰਟਰੀਆਂ ਮੈਂ ਖੇਡਿਆ ਹੋਇਆ ਵੀਰੇ।
ਜੀ। ਜੀ।
ਯਾਨੀ ਇੱਕ ਜਿਹੜੀ ਇੱਜ਼ਤ ਮਾਨ ਸਨਮਾਨ ਮਿਲਣਾ ਚਾਹੀਦਾ, ਉਹ ਪੰਜਾਬ 'ਚ ਮੈਨੂੰ ਹਜੇ ਤੱਕ ਨਹੀਂ ਮਿਲਿਆ ਵੀਰੇ।
ਹੂੰ। ਜੀ।
ਜੇ ਮੈਂ ਕਿਸੇ ਅਫਸਰ ਕੋਲ ਜਾਂਦਾ ਤਾਂ ਜੋ ਇੱਜ਼ਤ ਮਾਣ ਮਿਲਣੀ ਚਾਹੀਦੀ ਆ, ਉਹ ਨਹੀਂ ਮਿਲੀ।
ਜੀ।
ਅਤੇ
ਹੁਣ ਤਾਂ ਤਰੁਣ ਜੀ, ਆਪਣੇ ਜਿਹੜੇ CM ਨੇ ਚੰਨੀ ਸਾਹਿਬ ਨੇ, ਮੈਂ ਸੁਣਿਆ ਵੀ ਬਹੁਤ ਮਜ਼ਦੂਰਾਂ ਦੀ ਜਾਂ ਲੋੜਵੰਦਾਂ ਦੀ ਬਹੁਤ ਸੁਣ ਰਹੇ ਨੇ, ਉਹਨਾਂ ਨਾਲ ਮੁਲਾਕਾਤ ਕਰਨ ਦੀ ਤੁਸੀਂ ਕੋਸ਼ਿਸ਼ ਕੀਤੀ ਆ?
ਹਾਂਜੀ ਸਰ, ਇੱਕ ਦੋ ਵਾਰ ਗਿਆ ਸੀਗਾ, ਬਟ ਉਹਨਾਂ ਦੇ ਬੇਟੇ ਦੀ ਮੈਰਿਜ ਸੀ, ਉਹ ਮਿਲ ਨਹੀਂ ਸਕੇ।
ਹਾਂਜੀ। ਜੀ।
ਅਤੇ ਹੁਣ ਵੀ 8 ਤਰੀਕ ਨੂੰ ਅਸੀਂ ਪ੍ਰੋਗਰਾਮ ਬਣਾ ਰਹੇ ਹਾਂ ਕਿ ਜੇ ਮਿਲ ਗਏ ਤਾਂ।
ਜੀ। ਜੀ।
ਅਤੇ ਦੇਖੋ ਪਤਾ ਕੀ ਹੈ ਜੀ, ਸਰਕਾਰਾਂ ਹਰੇਕ ਦੇ ਲਈ ਸੋਚਦੀਆਂ ਨੇ, ਬਟ ਦੇਖੋ ਅਸੀਂ ਵੀ ਤਾਂ ਦੇਸ਼ ਲਈ ਨਾ ਅਚੀਵ ਕੀਤਾ, ਬਟ ਸਾਡੇ ਲਈ ਕੋਈ ਕੁਛ ਨਹੀਂ ਸੋਚ ਰਿਹਾ।
ਜੀ। ਜੀ। ਜੀ।
ਹਾਲਾਂਕਿ ਮੈਨੂੰ ਜੋਬ ਦੇਣੀ ਚਾਹੀਦੀ ਸੀ ਅਤੇ ਦਿਲੋਂ ਸ਼ੁਕਰੀਆ ਕਰਦਾ ਵਰਤਮਾਨ ਸਟੀਲ ਮਿਲ ਲੁਧਿਆਣਾ ਵਾਲਿਆਂ ਦਾ, ਉਹਨਾਂ ਨੇ ਮੈਨੂੰ ਵਿਚਾਰਿਆਂ ਨੇ ਜੋਬ ਪ੍ਰੋਵਾਈਡ ਕਰਾਈ ਅਤੇ ਅੱਜ ਮੈਂ ਸਰਕਾਰੀ ਸਕੂਲ ਦੇ ਵਿੱਚ ਥੋੜ੍ਹੇ ਪੈਸਿਆਂ ਦੇ ਬੱਚੇ, ਗਰੀਬ ਬੱਚਿਆਂ ਨੂੰ ਟ੍ਰੇਨ ਕਰ ਰਿਹਾ।
ਜੀ। ਜੀ।
ਅਤੇ ਖੰਨੇ ਦੀ ਕਈ ਐਸੋਸੀਏਸ਼ਨ ਨੇ ਜਿਨ੍ਹਾਂ ਨੇ ਮੇਰੀ ਹੈਲਪ ਕਰੀ ਅਤੇ NRI ਭਰਾ ਨੇ ਜੋ ਟਾਈਮ ਟਾਈਮ 'ਤੇ ਮੇਰੀ ਹੈਲਪ ਕਰ ਰਹੇ ਨੇ।
ਜੀ।
ਦੇਖੋ, ਮੈਂ ਇੱਕ ਗੱਲ ਜਾਣਦਾ ਵੀਰਿਓ, ਜੇ ਤੁਸੀਂ ਮੈਨੂੰ ਯਾਦ ਰੱਖੋਗੇ ਤਾਂ ਮੈਂ ਤਰੁਣ ਹੈਗਾ, ਜੇ ਤੁਸੀਂ ਛੱਡ ਦੋਗੇ ਤਾਂ ਮੈਂ ਕੁਛ ਵੀ ਨਹੀਂ ਹਾਂ ਵੀਰੇ।
ਬਿਲਕੁਲ ਜੀ।
ਇਸ ਮਿਹਨਤ ਦਾ ਮੁੱਲ ਤੁਹਾਡੇ ਨਾਲ ਹੀ ਹੈ, ਕਿਉਂਕਿ ਜੋ ਮੈਂ ਅਚੀਵ ਕਰ ਰਿਹਾ, ਇਹ ਮੈਡਲ ਇਕੱਲੇ ਮੇਰੇ ਨਹੀਂ ਹੈ ਵੀਰੇ, ਇਹ 'ਚ ਹੱਕਦਾਰ ਤੁਸੀਂ ਵੀ ਹੋ, ਹੱਕਦਾਰ ਪੰਜਾਬ ਵੀ ਹੈ, ਖੰਨਾ ਵੀ ਹੈ, ਪੂਰਾ ਇੰਡੀਆ ਹੈ ਮੈਡਲ ਦੇ ਹੱਕਦਾਰ, ਇਕੱਲਾ ਮੈਂ ਨਹੀਂ ਹਾਂ ਵੀਰੇ।
ਜੀ। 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 ਜੀ।
ਮੈਂ ਤਾਂ ਸਿਰਫ ਇੱਕ ਜਰੀਆ ਇਹਨਾਂ ਨੂੰ ਅਚੀਵ ਕਰਨ ਵਾਲਾ, ਲੇਕਿਨ ਇਹਦੇ ਪਿੱਛੇ ਉਮੀਦਾਂ ਤੁਹਾਡੀਆਂ ਨੇ, ਆਸਾਂ ਤੁਹਾਡੀਆਂ ਨੇ, ਦੁਆਵਾਂ ਤੁਹਾਡੀਆਂ ਨੇ। ਸੋ ਮੈਂ ਸਾਰੀ ਆਡੀਅੰਸ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਇੱਦਾਂ ਹੀ ਮੈਨੂੰ ਆਪਣਾ ਪਿਆਰ ਦਿੰਦੇ ਰਹੋ, ਆਸ਼ੀਰਵਾਦ ਦਿੰਦੇ ਰਹੋ ਅਤੇ ਉਹ ਦਿਨ ਦੂਰ ਨਹੀਂ ਹੋਊਗਾ ਕਿ ਤਰੁਣ ਨੂੰ ਤੁਸੀਂ ਓਲੰਪਿਕ ਦੇ ਵਿੱਚ ਦੇਖੋਗੇ।
ਅਸੀਂ ਵੀ ਸਾਡੀ ਸਾਰੀ ਟੀਮ ਵੱਲੋਂ ਤੇ ਸਾਰੇ ਦਰਸ਼ਕਾਂ ਵੱਲੋਂ ਅਸੀਂ ਇਹੀ ਆਸ ਕਰਦੇ ਹਾਂ ਵੀ ਤਰੁਣ ਜਿਹੜਾ ਇਹਦਾ ਸਫ਼ਰ ਹੈ, ਇਹ ਸਫ਼ਰ ਜਾਰੀ ਰੱਖੂਗਾ ਜੀ ਆਪਣਾ। ਜਿਵੇਂ ਆਪਾਂ ਪੈਰਾ ਓਲੰਪਿਕ ਦੇ ਵਿੱਚ 2024 ਵਿੱਚ ਹੋਣ ਜਾ ਰਹੀਆਂ ਨੇ, ਉਹਦੇ ਵਿੱਚ ਜ਼ਰੂਰ ਆਪਣੇ ਇੰਡੀਆ ਦਾ ਨਾਮ ਰੌਸ਼ਨ ਕਰੂਗਾ। ਹੌਸਲਾ ਜਿੱਥੇ ਤੱਕ ਅਸੀਂ ਦੇਖਿਆ, ਜਿਵੇਂ ਕਹ ਲਓ ਹੌਸਲਾ, ਜਜ਼ਬਾ, ਜਨੂੰਨ TARUNSHARMA ਵਿੱਚ ਪੂਰਾ ਬਰਕਰਾਰ ਆ ਜੀ।